ਗੁਰਬਾਣੀ ਨੂੰ ਜਦੋਂ ਸਹਿਜਤਾ ਦੇ ਨਾਲ ਪੜ੍ਹੋਗੇ ਨਾ, ਮੈਂ ਕੋਸ਼ਿਸ਼ ਇਹੀ ਕਰਦਾ ਹੁੰਦਾ ਕਿ ਵਿਸ਼ਰਾਮ ਠੀਕ ਤਰੀਕੇ ਨਾਲ ਲਗਾਵਾਂ ਕਿ ਤੁਹਾਨੂੰ ਅਰਥ ਜਿਹੜੇ ਨੇ ਉਹ ਪਾਠ ਕਰਦਿਆਂ ਕਰਦਿਆਂ ਥੋੜ੍ਹੇ ਬਹੁਤ ਜਿਹੜੇ ਨੇ ਆਪਣੇ ਆਪ ਸਮਝ ਵਿੱਚ ਪੈ ਜਾਣ। ਜਦੋਂ ਵਿਸ਼ਰਾਮ ਸਹੀ ਤਰੀਕੇ ਨਾਲ ਲਗਾਓਗੇ, ਅਰਥ ਆਪਣੇ ਆਪ ਤੁਹਾਡੇ ਸਾਹਮਣੇ ਆਉਣਗੇ। ਗੁਰਬਾਣੀ ਦਾ ਇੱਕ ਫਰਮਾਨ ਹੈ, ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ। ਗੁਰਬਾਣੀ ਦੀ ਵਿਆਖਿਆ ਜੇ ਇੱਕ ਨਿਰੋਲ ਕੋਈ ਪ੍ਰਚਾਰਕ ਕਰਦਾ ਹੋਏ, ਸਾਨੂੰ ਬਿਲਕੁਲ ਠੀਕ ਜਿਹੀ ਨਹੀਂ ਲੱਗਦੀ, ਕਿਉਂਕਿ ਸਾਡੇ ਉੱਤੇ ਢੁਕਦੀ ਹੈ। ਕਿਤੇ ਨਾ ਕਿਤੇ ਇਤਿਹਾਸ ਸਾਨੂੰ ਤਾਂ ਚੰਗਾ ਲੱਗਦਾ ਹੈ ਕਿਉਂਕਿ ਇਤਿਹਾਸ ਵਿੱਚ ਥਰਡ ਪਰਸਨ ਦੀ ਗੱਲ ਹੁੰਦੀ ਹੈ। ਉਸਨੇ ਕੀਤਾ, ਉਹਨਾਂ ਨੇ ਕੀਤਾ, ਉੱਥੇ ਗੱਲ ਹੋ ਰਹੀ ਹੈ, ਅਸੀਂ ਉਸ ਨੂੰ ਬੜਾ ਰਸ ਦੇ ਨਾਲ ਸੁਣਦੇ ਹਾਂ। ਗੁਰਬਾਣੀ ਸਾਨੂੰ ਆਪਣਾ ਚਿਹਰਾ ਦਿਖਾਉਂਦੀ ਹੈ ਕਿ ਬੰਦਿਆ ਤੂੰ ਇੱਥੇ ਖੜਿਆ ਹੈ ਅੱਜ ਵੀ। ਅੱਠ ਸੌ ਤਿਹੱਤਰ ਅੰਗ ਦੇ ਉੱਤੇ ਬੜਾ ਪਿਆਰਾ ਸ਼ਬਦ ਮਾਲਕ ਜੀਆਂ ਨੇ ਬਖਸ਼ਿਸ਼ ਕੀਤਾ। ਗੋਂਡ ਰਾਗ ਦੀ ਜਦੋਂ ਅਸੀਂ ਬਾਣੀ ਪੜ੍ਹ ਰਹੇ ਸੀ, ਇਹ ਪੰਕਤੀਆਂ ਸਾਨੂੰ ਖਾਸ ਕਰਕੇ ਮੇਰੀਆਂ ਭੈਣਾਂ ਨੂੰ, ਮਾਤਾਵਾਂ ਨੂੰ ਇਹ ਚੰਗੀਆਂ ਨਹੀਂ ਲੱਗਦੀਆਂ ਜੇਕਰ ਪ੍ਰਚਾਰਕ ਕੋਈ ਗੱਲ ਕਰਦਾ ਹੈ। ਅਸੀਂ ਤੇ ਇੱਕ ਪੰਕਤੀ ਦੀ ਗੱਲ ਕਰਦੇ ਹਾਂ ਨਾ ਪੜ੍ਹ ਕੇ ਕਿ ਛੋਡੈ ਅੰਨ ਕਰੈ ਪਖੰਡ ਨਾਉ ਸੁਹਾਗਣ ਨਾਉ, ਇਹ ਮੈਂ ਤੇ ਨਹੀਂ ਨਾ ਆਪਣੇ ਕੋਲ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ ਨਾ। ਰੱਖੜੀ ਹੋ ਗਈ, ਵਰਤ ਹੋ ਗਿਆ, ਇਹ ਕਿਤੇ ਨਾ ਕਿਤੇ ਸਾਡੇ ਸਿਰ ਦੇ ਉੱਤੇ, ਔਰਤਾਂ ਦੇ, ਭੈਣਾਂ ਦੇ ਸਿਰ ਦੇ ਉੱਤੇ ਚੀਜ਼ਾਂ ਮੜ੍ਹੀਆਂ ਗਈਆਂ। ਮਨੂ ਸਿਮਰਿਤ ਨਹੀਂ, ਸਿਮਰਤੀ ਨੂੰ ਜਦੋਂ ਪੜ੍ਹੋਗੇ ਨਾ, ਮਾਫ਼ ਕਰੋ ਮੈਂ ਸ਼ਬਦ ਵਰਤ ਰਿਹਾ, ਔਰਤ ਨੂੰ ਮਰਦ ਦੇ ਪੈਰ ਦੀ ਜੁੱਤੀ ਕਿਹਾ ਗਿਆ ਹੈ। ਗੁਰੂ ਸਾਹਿਬਾਨ ਦਾ ਇਹ ਬਹੁਤ ਵੱਡਾ ਸਾਡੇ ਉੱਤੇ ਪਰਉਪਕਾਰ ਹੈ। ਸਤੀ ਪ੍ਰਥਾ ਬੰਦ ਕਰਾਈ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਨੇ, ਬਾਕੀ ਗੁਰੂ ਸਾਹਿਬਾਨ ਨੇ ਬੜਾ ਇਹਦੇ ਵਿੱਚ ਯੋਗਦਾਨ ਪਾਇਆ ਚੀਜ਼ ਦੇ ਵਿੱਚ। ਅੱਜ ਸਾਨੂੰ ਬਰਾਬਰਤਾ ਦੇ ਨਾਲ ਖੰਡੇ ਬਾਟੇ ਦੀ ਪਹੁਲ ਲੈਣ ਦਾ ਹੱਕ ਸਾਨੂੰ ਸਾਰਿਆਂ ਨੂੰ ਬਰਾਬਰ ਹੈ, ਪਰ ਫਿਰ ਵੀ ਅਸੀਂ ਦੀਵਾ ਫੜ ਕੇ ਖੂਹ ਵਿੱਚ ਛਾਲ ਮਾਰੀਏ, ਉਹ ਸਾਡੀ ਬੜੀ ਵੱਡੀ ਉਹ ਬਦਕਿਸਮਤੀ ਹੈ। ਜਦੋਂ ਧੀ ਕੁਆਰੀ ਸੀ ਉਦੋਂ ਵੀ ਇਸ ਗੱਲ ਨੂੰ ਕਿਹਾ ਗਿਆ ਤੂੰ ਆਪਣੀ ਹਿਫਾਜ਼ਤ ਆਪ ਨਹੀਂ ਕਰ ਸਕਦੀ, ਉਹਨੂੰ ਰੱਖੜੀ ਜਿਹੜੀ ਹੈ ਉਹਦੇ ਹੱਥ 'ਚ ਫੜਾਈ ਗਈ, ਉਹ ਭਰਾ ਦੇ ਉੱਤੇ ਡਿਪੈਂਡ ਹੋ ਗਈ। ਜਦੋਂ ਵਿਆਹੀ ਗਈ ਹੈ ਤੇ ਵਿਆਹੁਣ ਤੋਂ ਬਾਅਦ ਫਿਰ ਇਸ ਗੱਲ ਨੂੰ ਹੋਇਆ ਕਿ ਪੇਕੇ ਪਰਿਵਾਰ ਤੋਂ ਸਹੁਰੇ ਪਰਿਵਾਰ ਵਿੱਚ ਚਲੀ ਗਈ, ਫਿਰ ਆਪਣੀ ਹਿਫਾਜ਼ਤ ਆਪ ਨਹੀਂ ਕਰ ਸਕਦੀ, ਇਹਨੂੰ ਕਿਸੇ ਦੇ ਉੱਤੇ ਡਿਪੈਂਡ ਹੈ। ਫਿਰ ਪਤੀ ਦੀ ਲੰਮੀ ਉਮਰ ਮੰਗਣ ਲੱਗ ਗਈ। ਭਾਈ ਦੂਜ ਵੀ ਕਰਦੇ ਨੇ ਭਰਾ ਦੇ ਨਾਂ ਦਾ ਵਰਤ ਰੱਖਣਾ।
ਵਰਤ ਵੀ ਉਹਦੇ ਸਿਰ ਦੇ ਉੱਤੇ ਮੜ੍ਹਿਆ ਗਿਆ। ਰੱਖੜੀ ਦਾ ਤਿਉਹਾਰ ਵੀ ਇੱਥੇ ਹੈ, ਜੋ ਅੱਜ ਸਾਡੇ ਸਾਹਮਣੇ ਫੋਟੋਆਂ ਬਣਾ ਕੇ ਪੇਸ਼ ਕੀਤੀਆਂ ਜਾ ਰਹੀਆਂ ਨੇ ਨਾ। ਪਹਿਲੀ ਗੱਲ ਤੇ ਕਿ ਜਿਹੜੀ ਫੋਟੋ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕ ਰਹੇ ਹੋ ਨਾ, ਘਰ 'ਚ ਪ੍ਰਭਾਤ ਫੇਰੀਆਂ ਹੁੰਦੀਆਂ ਨੇ, ਨਾ ਰੱਖੋ ਫੋਟੋ। ਘਰ 'ਚ ਸੈਂਚੀਆਂ ਨੇ, ਸੈਂਚੀ ਦਾ ਸੈਂਚੀਆਂ ਰੱਖ ਲਓ ਸਾਹਮਣੇ, ਗੁਟਕਾ ਸਾਹਿਬ ਸਾਹਮਣੇ ਰੱਖ ਲਓ, ਵੱਡੀ ਸਾਰੀ ਫੋਟੋ ਰੱਖੀ ਹੁੰਦੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ, ਉਧਰ ਨੂੰ ਮੂੰਹ ਕਰਕੇ ਉਹ ਸ਼ੋਭਾ ਸਿੰਘ ਦੀ ਫੋਟੋ ਹੈ, ਪੇਂਟਰ ਹੈ, ਆਰਟਿਸਟ ਹੈ, ਇੰਟਰਨੈਟ ਤੋਂ ਕੱਢ ਕੇ ਦੇਖੋ। ਇਮੈਜੀਨੇਸ਼ਨ, ਆਪਣੇ ਇਮੈਜੀਨੇਸ਼ਨ ਨਾਲ ਫੋਟੋ ਤਿਆਰ ਕੀਤੀ, ਅਸੀਂ ਉਹਨੂੰ ਮੱਥਾ ਟੇਕੀ ਜਾ ਰਹੇ ਹਾਂ। ਜੇਕਰ ਗੁਰਬਾਣੀ ਜਿਹੜੀ ਹੈ ਉਹ ਮੂਰਤੀ ਪੂਜਾ ਦਾ ਖੰਡਨ ਕਰਦੀ ਹੈ, ਤੇ ਗੁਰਬਾਣੀ ਜਿਹੜੀ ਹੈ ਉਹ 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 ਚਿੱਤਰ ਪੂਜਾ ਦਾ ਖੰਡਨ ਨਹੀਂ ਕਰਦੀ। ਅੱਗੇ ਜਾ ਕੇ ਸ਼ਬਦ ਪੜ੍ਹੋ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦਾ ਰਾਮਕਲੀ ਬਾਣੀ 'ਚ ਆਉਣਗੇ, ਸਿੱਧਾਂ ਨਾਲ ਗੋਸ਼ਟੀ ਹੋਈ ਹੈ ਤੇ ਸਿੱਧ ਸਵਾਲ ਕਰਦੇ ਨੇ, ਬਾਬਾ ਬਾਲਾ ਤੇਰਾ ਤੇਰਾ ਗੁਰੂ ਕੌਣ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਉਮਰ ਛੋਟੀ ਹੈ ਉਹਨਾਂ ਦੇ ਨਾਲੋਂ, ਬਾਲਾ ਕਹਿ ਕੇ ਬੁਲਾਉਂਦੇ ਨੇ। ਪਾਤਸ਼ਾਹ ਕਹਿੰਦੇ ਮੇਰਾ ਜਿਹੜਾ ਗੁਰੂ ਹੈ ਉਹ ਕੇਵਲ ਉਹ ਸ਼ਬਦ ਹੈ, ਉਹ ਕਦੇ ਮਰਦਾ ਨਹੀਂ। ਜਾਂ ਹੁਣ ਭਗਤ ਸਾਹਿਬ ਦੀ ਬਾਣੀ ਪੜ੍ਹੀ ਹੈ, ਹਉ ਤੋ ਏਕ ਰਮਈਆ ਲੈ ਹੂੰ ਆਣ ਦੇ ਬਦਲਾਵਣ ਦੇ ਹੂੰ, ਮੈਂ ਰਮੇ ਹੋਏ ਪਰਮਾਤਮਾ ਨੂੰ ਲੈ ਲਿਆ, ਮੈਨੂੰ ਕੋਈ ਨਹੀਂ ਐਸੀ ਚੀਜ਼ ਚਾਹੀਦੀ। ਸਾਨੂੰ ਗੁਰਬਾਣੀ ਨੇ ਇੰਨਾ ਸਾਨੂੰ ਕਰਮ ਕਾਂਡਾਂ ਵਿੱਚੋਂ ਕੱਢਿਆ, ਸਾਨੂੰ ਫੋਕਟ ਦੇ ਜਿਹੜੇ ਅਸੀਂ ਕਰਮ ਕਰ ਰਹੇ ਹਾਂ ਧਰਮ ਦੇ ਨਾਂ ਤੇ ਸਾਨੂੰ ਬਾਹਰ ਕੱਢਿਆ, ਅਸੀਂ ਫਿਰ ਦੀਵਾ ਲੈ ਕੇ ਖੂਹ 'ਚ ਛਾਲ ਮਾਰ ਰਹੇ ਹਾਂ। ਕੋਈ ਵਰਤ ਰੱਖ ਰਿਹਾ ਜੀ ਸਦਕੇ ਰੱਖੀ ਜਾਓ। ਜਿਹੜੀਆਂ ਭੈਣਾਂ ਨੇ ਖੰਡੇ ਬਾਟੇ ਦੀ ਪੌੜ ਲਈ ਹੈ, ਬਾਣੀ ਪੜ੍ਹਨ ਵਾਲੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਵੀ ਪਿਓ ਕਹਿੰਦੇ ਨੇ, ਜੇ ਇਸ ਗੱਲ ਨੂੰ ਕਹਿੰਦੇ ਨੇ ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰਤੀ ਸਦਾ ਸੰਭਾਲੇ। ਮਾਤਾ ਗੁਜਰੀ ਦਾ ਜਿਹੜਾ ਪਤੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਕਦੋਂ ਚੜ੍ਹਾਈ ਕੀਤੇ ਨੇ? ਨੌ ਸਾਲ ਦੀ ਉਮਰ ਹੈ ਗੁਰੂ ਹਰ ਗੁਰੂ ਗੋਬਿੰਦ ਗੁਰੂ ਗੋਬਿੰਦ ਰਾਏ ਮਹਾਰਾਜ ਪਾਤਸ਼ਾਹ ਦੀ। ਆਪਣੇ ਪੁੱਤ ਨੂੰ ਤਿਆਰ ਕੀਤਾ ਹੈ। ਪਹਾੜੀ ਰਾਜਿਆਂ ਨੂੰ ਲੋਹੇ ਦੇ ਚਣੇ ਚਬਾ ਕੇ ਰੱਖ ਦਿੱਤੇ ਗੁਰੂ ਗੋਬਿੰਦ ਰਾਏ ਨੇ। ਗੁਰੂ ਗੋਬਿੰਦ ਸਿੰਘ ਜਦੋਂ ਖਾਲਸਾ ਤਿਆਰ ਹੋਇਆ, ਜਾਂ ਭੰਗਾਣੀ ਯੁੱਧ ਦੀ ਪਹਿਲਾਂ ਗੱਲ ਕਰਦੇ ਹਾਂ, ਸਾਨੂੰ ਸਿਧਾਂਤ ਇਹ ਮਿਲਿਆ ਹੈ ਪਤੀ ਦੀ ਉਮਰ ਲੰਮੀ ਕਰਨ ਵਾਸਤੇ ਭੁੱਖੇ ਰਹਿਣਾ। ਜੇ ਭੁੱਖੇ ਰਹਿਣ ਦੇ ਨਾਲ ਹੀ ਕਿਸੇ ਦੀ ਉਮਰ ਲੰਬੀ ਹੁੰਦੀ ਹੈ ਤੇ ਗਰੀਬ ਦੇ ਘਰੋਂ ਕਦੇ ਕਦੇ ਉਠਾਲਾ ਨਾ ਉੱਠੇ, ਗਰੀਬ ਦੇ ਘਰ ਕੋਈ ਲਾਸ਼ ਨਾ ਕਦੇ ਪਈ ਹੋਏ, ਗਰੀਬ ਦੀ ਕਦੇ ਮੌਤ ਹੀ ਨਾ ਹੋਏ। ਹਾਂਜੀ, ਮੈਡੀਕਲ ਦੇ ਵਾਸਤੇ ਤੁਸੀਂ ਆਪਣੇ ਆਪ ਨੂੰ ਰਾਤ ਦੀ ਰੋਟੀ ਛੱਡ ਦਿਓ, ਇੱਕ ਦਿਨ ਨਾ ਖਾਓ, ਮਹੀਨੇ ਵਿੱਚ ਹਫ਼ਤੇ 'ਚ ਨਾ ਖਾਓ, ਫਾਸਟਿੰਗ ਰੱਖ ਲਓ, ਉਹ ਅਲੱਗਾ ਵਿਸ਼ਾ ਹੈ। ਫੇਰ ਭਾਵੇਂ ਹੋ ਸਕਦਾ ਮਿੱਠਾ ਛੱਡ ਦਿਓ ਤੇ ਭਾਵੇਂ ਉਮਰ ਵੱਧ ਜਾਏ, ਪਰ ਭੁੱਖੇ ਰਹਿਣ ਨਾਲ ਜੇਕਰ ਉਮਰ ਵੱਧਦੀ ਹੈ, ਅਸੀਂ ਗੁਰਬਾਣੀ ਦੇ ਸਿਧਾਂਤ ਤੋਂ ਬਿਲਕੁਲ ਉਲਟ ਚੱਲ ਰਹੇ ਹਾਂ। ਈਵਨ ਇੱਥੋਂ ਤੱਕ ਸਵੇਰੇ ਅਸੀਂ ਤਿਆਰ ਤਿਊਰ ਹੋ ਕੇ ਨਾ ਵਰਤ ਵਾਲੇ ਦਿਨ ਤੇ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕਣ ਅਰਦਾਸ ਬੇਨਤੀ ਕਰਨ ਆਉਂਦੇ ਹਾਂ, ਤੇ ਮੇਰੇ ਵਰਗੇ ਭਾਈ ਸਾਹਿਬ ਵੀ ਗਲ 'ਚ ਪਾ ਕੇ ਹਜ਼ੂਰੀਆ ਲੈ ਕੇ ਸੌ ਰੁਪਈਆ ਅਰਦਾਸ ਕਰ ਦਿੰਦੇ ਨੇ, ਮਹਾਰਾਜ ਵਰਤ ਰੱਖਣ ਲੱਗੇ ਟੁੱਟੇ ਨਾ ਹੁਣ।
ਗ੍ਰੰਥੀ ਸਿੰਘ ਨੇ ਜਿਹਨੇ ਇਸ ਕੰਮ ਨੂੰ ਤੋੜਨਾ ਸੀ, ਉਸ ਕੰਮ ਨੂੰ ਜੋੜ ਰਹੇ ਹੈ, ਉਹਨੂੰ ਕੀ ਉਹਨੇ ਅਰਦਾਸ ਕਰਨੀ ਹੈ? ਫਿਰ ਗ੍ਰੰਥੀ ਸਿੰਘਾਂ ਦੇ ਕੋਲੋਂ ਬਹੁਤੇ ਪਿੰਡਾਂ 'ਚ ਇਹੋ ਜਿਹੇ ਗ੍ਰੰਥੀ ਸਿੰਘ ਵੀ ਨੇ ਜਿਹੜੇ ਕਹਾਣੀਆਂ ਸੁਣਾਉਂਦੇ ਨੇ ਬਾਅਦ 'ਚੋਂ। ਉਹ ਸੂਈ ਕੱਢਦੀ ਰਹੀ, ਰਾਣੀ ਗੋਲੀ ਹੋ ਗਈ, ਗੋਲੀ ਰਾਣੀ ਹੋ ਗਈ, ਲਓ ਜੀ ਕਰ ਲਓ ਗੱਲ, ਤੈਨੂੰ ਕਿਹਦੇ 'ਚ ਮਿਲਿਆ? ਸ਼ਬਦ ਦੇ ਅਰਥ ਪੜ੍ਹਿਓ, ਸੇਵ ਕਰ ਲਿਓ ਸ਼ਬਦ। ਗੌਂਡ ਰਾਗ ਦਾ ਸ਼ਬਦ, ਧੰਨ ਗੋਪਾਲ ਧੰਨ ਗੁਰਦੇਵ, ਧੰਨ ਅਨਾਦ ਭੂਖੇ ਕਵਨ ਟਹਿ ਕੇਵ, ਧੰਨ ਇਹ ਸੰਤ ਜਿਨ ਐਸੀ ਜਾਨੀ, ਤਿਨ ਕੋ ਮਿਲਬਿ ਸਾਰੰਗ ਪਾਣੀ। ਆਹ ਪਰਮਾਤਮਾ ਨੂੰ ਮਿਲਣ ਦਾ ਤਰੀਕਾ ਹੈ। ਜਿਹੜੇ ਲੋਕੀ ਕਰ ਰਹੇ ਸਨ, ਅੰਨੇ ਬਿਨਾ ਨਾ ਹੋਏ ਸੁਕਾਲ, ਤਜੇ ਅੰਨ ਨਾ ਮਿਲੇ ਗੋਪਾਲ। ਅੰਨ ਛੱਡ ਕੇ, ਰੋਟੀ ਛੱਡ ਕੇ ਕਦੇ ਤੈਨੂੰ ਗੋਪਾਲ ਨਹੀਂ ਮਿਲ ਸਕਦਾ। ਅੰਨ ਛੱਡ ਕੇ ਤੈਨੂੰ ਪਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸਾਰਾ ਸਾਲ ਪਤੀ ਨਾਲ ਲੜਦੇ ਰਹੇ, ਗਾਲਾਂ ਕੱਢਦੇ ਰਹੇ, ਤੇਰਾ ਸਿਆਪਾ ਕਰਦੇ ਰਹੇ, ਤੇ ਜਦੋਂ ਵਰਤ ਆ ਗਿਆ ਫਿਰ ਉਹਦੇ ਪੈਰ ਮੱਥਾ ਟੇਕ ਟੇਕ ਕੇ ਤੂੰ ਮੇਰਾ ਪਤੀ ਪਰਮੇਸ਼ਰ ਹੈ। ਕੀ ਹੈ ਇਹ? ਮਹਾਰਾਜ ਬਖਸ਼ਿਸ਼ ਕਰਨ ਲੱਗੇ, ਤਜੇ ਅੰਨ ਨਾ ਮਿਲੇ ਗੋਪਾਲ, ਕਹੋ ਕਬੀਰ ਹਮ ਐਸੇ ਜਾਣਿਆ, ਧੰਨ ਅਨਾਥ ਠਾਕੁਰ ਮਨ ਮਾਨਿਆ। ਇਹ ਸ਼ਬਦ ਦੇ ਅਰਥਾਂ ਨੂੰ ਇੱਕ ਵਾਰ ਜ਼ਰੂਰ ਪੜ੍ਹਿਓ। ਮਾਲਕ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਨੂੰ ਸੋਝੀ ਪ੍ਰਦਾਨ ਹੋਏ, ਗੁਰਬਾਣੀ ਦੇ ਆਸ਼ੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜੀਵੀਏ। ਜਦੋਂ ਗੁਰਬਾਣੀ ਨੂੰ ਅਸੀਂ ਪੜ੍ਹਦੇ ਹਾਂ ਨਾ, ਗੁਰਬਾਣੀ ਨੂੰ ਪੜ੍ਹ ਕੇ ਮਾਲਕ ਆਖਦੇ ਹਨ, ਕਹਿੰਦੇ ਇਨਸਾਨ ਦੇ ਜ਼ਿੰਦਗੀ ਦੇ ਅੰਦਰ ਬੜੇ ਭਰਮਾਂ ਦੇ ਸੰਗਲ ਜਿਹੜੇ ਹਨ ਉਹ ਇਸੇ ਤਰ੍ਹਾਂ ਬੱਝ ਜਾਂਦੇ ਨੇ। ਗੁਰਬਾਣੀ ਫਿਰ ਉਸ ਭਰਮ ਦੇ ਸੰਗਲ ਨੂੰ ਜਿਹੜਾ ਹੈ ਉਹ ਤੋੜਦੀ ਹੈ। ਭਰਮ ਦਾ ਸੰਗਲ ਉਦੋਂ ਹੀ ਟੁੱਟਦਾ ਹੈ ਜਦੋਂ ਉਸ ਪਰਮਾਤਮਾ ਨੂੰ ਸਮਝ ਕੇ ਜ਼ਿੰਦਗੀ ਦੇ ਅੰਦਰ ਗਿਆਨ ਨੂੰ ਹਾਸਲ ਕਰ ਲੈਂਦਾ ਹੈ। ਭਗਤ ਰਵਿਦਾਸ ਮਹਾਰਾਜ ਪਾਤਸ਼ਾਹ ਨੇ ਭਰਮ ਦੀਆਂ ਉਦਾਹਰਨਾਂ ਦਿੰਦੇ ਹੋਏ ਜੋ ਅਸੀਂ ਹੁਕਮ ਵੀ ਪੜ੍ਹਦੇ ਹਾਂ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਉਹਦੇ ਅੰਦਰ ਅਸੀਂ ਇੱਕ ਤੁਕ ਪੜ੍ਹਦੇ ਹਾਂ, ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਭਰਮ ਦੇ ਭੁਲੇਖੇ ਵਿੱਚ ਪੈ ਕੇ ਇਨਸਾਨ ਬਹੁਤ ਸਾਰੀਆਂ ਐਸੀਆਂ ਰੀਤਾਂ, ਐਸੀਆਂ ਰਿਵਾਜਾਂ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਧਾਰਨ ਕਰ ਲੈਂਦਾ ਹੈ। ਜਦੋਂ ਕਿਸੇ ਰੀਤ ਨੂੰ ਤੋੜਿਆ ਜਾਂਦਾ ਹੈ ਗੁਰਬਾਣੀ ਦੀ ਰੋਸ਼ਨੀ ਦੇ ਅੰਦਰ ਰਹਿ ਕੇ, ਉਹ ਸਾਨੂੰ ਉਹ ਗੱਲ ਜਿਹੜੀ ਹੈ ਬੜੀ ਵੱਖਰੀ ਜਿਹੀ ਨਜ਼ਰ ਆਉਂਦੀ ਹੈ। ਪਰ ਗੁਰਬਾਣੀ ਦੇ ਜਦੋਂ ਸੰਚੇ 'ਚ ਉਹਨੂੰ ਪਾ ਕੇ ਦੇਖਿਆ ਜਾਂਦਾ ਹੈ, ਗੁਰਬਾਣੀ ਫਿਰ ਉਹਨੂੰ ਢਾਲਦੀ ਹੈ ਕਿ ਇਹ ਚੀਜ਼ ਗਲਤ ਹੈ।
ਗੁਰਬਾਣੀ ਜਿਹੜੀ ਕਸੌਟੀ ਹੈ, ਮਾਲਕ ਆਖਣ ਲੱਗੇ ਜਿਹੜੀ ਗੁਰਬਾਣੀ ਦੀ ਕਸੌਟੀ ਹੈ ਨਾ, ਭਰਮ ਨੂੰ ਤੋੜਨਾ ਹੋਏ, ਕਿਸੇ ਐਸੀ ਮਨਮਤ ਨੂੰ ਤੋੜਨਾ ਹੋਏ, ਉਹਦੇ ਵਾਸਤੇ ਗੁਰਬਾਣੀ ਦੀ ਕਸੌਟੀ ਜਿਹੜੀ ਹੈ ਉਹ ਸਾਨੂੰ ਚਾਹੀਦੀ ਹੈ। ਪਰ ਉਸ ਉਸ ਕਸੌਟੀ ਦੇ ਉੱਤੇ ਜਿਹੜਾ ਹੈ ਝੂਠਾ ਜਿਹੜਾ ਇਨਸਾਨ ਕਦੇ ਟਿਕਦਾ ਨਹੀਂ। ਅੱਜ ਸਾਡੀ ਨਾ ਤਰਾਸਦੀ ਹੈ, ਅਸੀਂ ਗੁਰਬਾਣੀ ਨੂੰ ਆਪਣੇ ਅਨੁਸਾਰ ਢਾਲਣਾ ਚਾਹੁੰਦੇ ਹਾਂ, ਅਸੀਂ ਗੁਰਬਾਣੀ ਅਨੁਸਾਰ ਨਹੀਂ ਢਲਣਾ ਚਾਹੁੰਦੇ। ਦੋ ਗੱਲਾਂ ਨੇ, ਇੱਕ ਗੁਰਬਾਣੀ ਦੇ ਅਨੁਸਾਰ ਅਸੀਂ ਆਪਣੇ ਆਪ ਨੂੰ ਢਾਲਣਾ ਹੈ, ਇੱਕ ਗੁਰਬਾਣੀ ਨੂੰ ਅਸੀਂ ਆਪਣੇ ਅਨੁਸਾਰ ਢਾਲਣਾ ਚਾਹੁੰਦੇ ਹਾਂ। ਬੜੀਆਂ ਐਸੀਆਂ ਰੀਤਾਂ ਨੇ, ਰਿਵਾਜ ਨੇ ਜੋ ਅਸੀਂ ਮ੍ਰਿਤਕ ਸੰਸਕਾਰ ਦੇ ਉੱਤੇ ਵੀ ਕਰਦੇ ਹਾਂ। ਬੱਚੇ ਦੇ ਜਨਮ ਤੋਂ ਲੈ ਕੇ ਇਨਸਾਨ ਦੀ ਮੌਤ ਤੱਕ ਪਤਾ ਨਹੀਂ ਅਸੀਂ ਕਿੰਨੇ ਐਸੇ ਮਨਮਤ ਦੀਆਂ ਰੀਤਾਂ ਜਿਹੜੀਆਂ ਅਸੀਂ ਪਰਿਵਾਰ 'ਚ ਲੈ ਕੇ ਆਉਂਦੇ ਹਾਂ, ਜਿਹੜੀ ਮੈਂ ਆਪ ਜੀ ਨਾਲ ਕੱਲ੍ਹ ਸਾਂਝ ਕੀਤੀ ਸੀ। ਹਾਂ, ਮੰਨਣਾ ਨਹੀਂ ਮੰਨਣਾ, ਪਰ ਗੁਰਬਾਣੀ ਦਾ ਫੈਸਲਾ ਜਿਹੜਾ ਹੈ ਉਹ ਸਾਹਮਣੇ ਰੱਖਣਾ ਪ੍ਰਚਾਰਕ ਦਾ ਇੱਕ ਆਪਣਾ ਫਰਜ਼ ਹੈ। ਸੰਗਤ ਦੇ ਪੈਸੇ ਦੇ ਨਾਲ ਪ੍ਰਚਾਰਕ ਦਾ ਘਰ ਚੱਲਦਾ ਹੈ। ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਝੂਠ ਦੇ ਨਾਲ ਤੇ ਪੰਡਤ ਵੀ ਆਪਣੇ ਘਰ ਨੂੰ ਚਲਾ ਰਿਹਾ ਸੀ ਨਾ, ਉਪਾਏ ਕਰਾ ਲਓ, ਆਹ ਕਰ ਲਓ, ਏਦਾਂ ਕਰ ਲਓ। ਜੇਕਰ ਗੁਰਬਾਣੀ ਨੂੰ ਪੜ੍ਹਨ ਵਾਲਾ ਕੋਈ ਵਿਦਵਾਨ ਹੋਏ, ਗੁਰਬਾਣੀ ਨੂੰ ਪੜ੍ਹਨ ਵਾਲਾ ਪ੍ਰਚਾਰਕ ਜੇਕਰ ਗੁਰਬਾਣੀ ਦੀ ਕੋਈ ਸਿੱਖਿਆ ਨੂੰ ਆਪ ਜੀ ਸਾਹਮਣੇ ਰੱਖਦਾ ਹੋਏ ਤੇ ਅਸੀਂ ਉਹਨੂੰ ਕਹੀਏ ਕਿ ਆਹ ਗੱਲ ਨਾ ਕੀਤੀ ਜਾਏ, ਸੰਗਤ ਨੇ ਕਿਹੜਾ ਹਟਣਾ ਹੈ ਕਿ ਭਾਈ ਸਾਹਿਬ ਆਹ ਗੱਲ ਕਰਨ ਦਾ ਫਾਇਦਾ ਕੋਈ ਨਹੀਂ ਹੈ, ਇਹ ਗੱਲ ਨਾ ਕੀਤੀ ਜਾਏ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਹਰਿਦੁਆਰ ਵਿਖੇ ਗਏ ਸਨ ਕਿ ਨਹੀਂ ਗਏ? ਗਏ ਸਨ ਹਰਿਦੁਆਰ ਵਿੱਚ। ਸਾਰੇ ਲੋਕ ਜਿਹੜਾ ਸੀ ਉਹ ਪੂਰਬ ਦਿਸ਼ਾ ਨੂੰ ਪਾਣੀ ਦੇ ਰਹੇ ਸਨ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਰੀਤ ਨੂੰ ਤੋੜਿਆ, ਭਰਮ ਨੂੰ ਤੋੜਿਆ, ਉਲਟੀ ਦਿਸ਼ਾ 'ਚ ਜਾ ਕੇ ਪਾਣੀ ਦੇਣ ਲੱਗ ਗਏ। ਬੜੇ ਵਿਦਵਾਨ ਪੰਡਤ ਉੱਥੇ ਇਕੱਠੇ ਹੋਏ, ਕਹਿੰਦੇ ਬਾਬਾ ਕੀ ਕਰ ਰਹੇ ਹੈ? ਗੁਰੂ ਨਾਨਕ ਮਹਾਰਾਜ ਪਾਤਸ਼ਾਹ ਕਹਿੰਦੇ ਤੁਸੀਂ ਕਰ ਰਹੇ ਹੋ? ਕਹਿੰਦੇ ਅਸੀਂ ਆਪਣੇ ਸੂਰਜ ਦੇਵਤਾ ਨੂੰ ਪਾਣੀ ਦੇ ਰਹੇ ਹਾਂ, ਅਸੀਂ ਪਿੱਤਰਾਂ ਤੱਕ ਪਾਣੀ ਪਹੁੰਚਾ ਰਹੇ ਹਾਂ। ਪਾਤਸ਼ਾਹ ਕਹਿਣ ਲੱਗੇ ਮੈਂ ਕਰਤਾਰਪੁਰ ਤੋਂ ਚੱਲ ਕੇ ਆਇਆ, ਮੈਂ ਫਸਲ ਬੀਜ ਕੇ ਆਇਆ ਸਾਂ, ਕਿਤੇ ਸੁੱਕ ਨਾ ਜਾਏ, ਆਪਣੀ ਫਸਲ ਨੂੰ ਪਾਣੀ ਦੇ ਰਿਹਾ। ਸੁਧਰੇ ਉਹੀ, ਉਹਨਾਂ ਨੇ ਇਸ ਗੱਲ ਨੂੰ ਸਮਝਿਆ ਜਿਹੜੇ ਸਮਝਣਾ ਚਾਹੁੰਦੇ ਸਨ। ਜਾਂ ਅੱਜ ਹਰਿਦੁਆਰ 'ਚ ਦੇਖ ਲਈ, ਅੱਜ ਲੋਕਾਂ ਨੇ ਪਾਣੀ ਦੇਣਾ ਬੰਦ ਕਰ ਦਿੱਤਾ। ਚੌਂਕੀਦਾਰ ਦਾ ਫਰਜ਼ ਹੈ ਲੋਕਾਂ ਨੂੰ ਜਗਾਉਣ ਦਾ ਹੌਕਾ ਦੇਣਾ। ਪ੍ਰਚਾਰਕ ਦਾ ਫਰਜ਼ ਹੈ ਭਾਈ ਇੱਥੇ ਡਿੱਗਿਓ ਨਾ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੇ ਭਰਮ ਚੋਂ ਕੱਢਿਆ ਹੈ, ਤੁਸੀਂ ਫੇਰ ਕਿਤੇ ਇਸ ਪੁਰਾਣੀ ਪੁਰਾਣੀਆਂ ਬਣੀਆਂ ਹੋਈਆਂ ਰੀਤਾਂ ਵਿੱਚ ਜਾ ਕੇ ਕਿਤੇ ਪੈ ਨਾ ਜਾਇਓ।
ਪ੍ਰਚਾਰਕ ਦਾ ਗੱਲ ਕਰਨ ਦਾ ਉੱਥੇ ਹੱਕ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਕਹਿ ਰਹੀ ਹੈ। ਰੀਤਾਂ ਕਿਵੇਂ ਬਣਦੀਆਂ ਨੇ, ਪੁੱਛਿਆ ਜਾਏ ਕਿਉਂ ਹੁੰਦੀ ਹੈ, ਸਾਡੇ ਬਜ਼ੁਰਗ ਕਰਦੇ ਸਨ। ਬਜ਼ੁਰਗਾਂ ਨੂੰ ਪੁੱਛਿਆ ਜਾਏ ਕਿਉਂ ਹੁੰਦੀ ਹੈ, ਫਿਰ ਸਾਡੇ ਬਜ਼ੁਰਗ ਕਰਦੇ ਸਨ। ਕਹਿੰਦੇ ਇੱਕ ਨਾ ਪਰਿਵਾਰ ਦੇ ਵਿੱਚ ਛੋਟੀ ਜਿਹੀ ਬੱਚੀ ਸੀ ਨਾ, ਮਾਂ ਪਿਓ ਨੇ ਬੱਚੀ ਨੂੰ ਪਾਲਿਆ, ਛੋਟੀ ਜਿਹੀ ਘਟਨਾ ਹੈ। ਮਾਂ ਪਿਓ ਨੇ ਬੱਚੀ ਨੂੰ ਪਾਲਿਆ, ਮਾਂ ਨੇ ਘਰ ਘਰ ਦਾ ਕੰਮ ਕਾਰ ਸਿਖਾਇਆ ਧੀ ਨੂੰ ਕਰਨਾ। ਜਦੋਂ ਮਾਂ ਨੇ ਧੀ ਨੂੰ ਕਿਹਾ ਕਰਨਾ, ਕਹਿੰਦੀ ਕਿ ਮੈਂ ਹੁਣ ਇੱਦਾਂ ਕਰਨ ਲੱਗੀ ਹਾਂ, ਮੈਂ ਦਹੀਂ ਜਮਾਉਣਾ ਹੈ, ਸਵੇਰੇ ਲੱਸੀ ਰਿੜਕਣੀ ਹੈ, ਮੱਖਣ ਕੱਢਣਾ ਹੈ, ਮੈਂ ਜਾਗ ਲਗਾਉਣ ਲੱਗੀ, ਇਸ ਤਰ੍ਹਾਂ ਕਰਕੇ ਬਿੱਲੀ ਨੂੰ ਟੋਕਰੇ ਥੱਲੇ ਜਾ ਕੇ ਦੇ ਆ। ਬੱਚੀ ਨੇ ਪੁੱਛਿਆ ਨਾ ਕਰਨਾ, ਉਹਨੇ ਬਿੱਲੀ ਨੂੰ ਫੜ ਰੱਖਿਆ ਫੜਿਆ ਕਰਨਾ, ਟੋਕਰੇ ਥੱਲੇ ਦੇ ਦਿਆ ਕਰਨਾ। ਕੁਝ ਸਮਾਂ ਬੀਤਿਆ, ਮਾਂ ਜਿਹੜੀ ਹੈ ਉਹ ਚੜ੍ਹਾਈ ਕਰ ਗਈ, ਬੱਚੀ ਨੂੰ ਵਿਆਹ ਕੇ ਸਹੁਰੇ ਪਰਿਵਾਰ ਵਿੱਚ ਤੋਰ ਦਿੱਤਾ ਗਿਆ। ਬੱਚੀ ਦਾ ਪਿਤਾ ਸਹੁਰੇ ਪਰਿਵਾਰ 'ਚ ਜਾ ਕੇ ਗਿਆ, ਕੁੜਮਾਚਾਰੀ 'ਚ ਜਾ ਕੇ ਮਿਲਿਆ। ਕਹਿਣ ਲੱਗਾ, ਕਹਿੰਦਾ ਬੱਚੀ ਸਾਡੀ ਠੀਕ ਹੈ? ਕਹਿੰਦੇ ਬਿਲਕੁਲ ਵਧੀਆ, ਕੰਮ ਕਾਰ ਕਰਦੀ ਹੈ? ਕਹਿੰਦੇ ਬਹੁਤ ਸੋਹਣਾ ਕੰਮ ਕਰਦੀ ਹੈ, ਬੜੀ ਤਾਲੀਮ ਤੁਸੀਂ ਦਿੱਤੀ ਹੋਈ ਹੈ। ਕਹਿੰਦੇ ਭਾਈ ਸਾਹਿਬ ਸਾਨੂੰ ਇੱਕ ਗੱਲ ਦਾ ਪਤਾ ਨਹੀਂ, ਇਹਦੀ ਸੱਸ ਜਦੋਂ ਇਹਨੂੰ ਕਹਿੰਦੀ ਹੈ ਨਾ ਕਿ ਮੈਂ ਜਾਗ ਲਾਉਣੀ ਹੈ, ਮੱਖਣ ਕੱਢਣਾ ਹੈ, ਤੇ ਇਸ ਤਰ੍ਹਾਂ ਕਰਕੇ ਧੀਏ ਤੂੰ ਇਹ ਜਾਗ ਲਗਾ ਕੇ ਆ, ਦੁੱਧ ਨੂੰ ਜਾ ਕੇ ਦਹੀਂ ਜਮਾ ਕੇ ਆ, ਤੇ ਕਹਿੰਦੀ ਮੈਨੂੰ ਦਹੀਂ ਉਦੋਂ ਜਮਾਉਣਾ ਆਉਂਦਾ ਜਦੋਂ ਬਿੱਲੀ ਨੂੰ ਟੋਕਰੇ ਥੱਲੇ ਦਈਦਾ। ਉਹ ਕਹਿੰਦੇ ਅਸੀਂ ਇਸ ਗੱਲ ਤੋਂ ਬੜਾ ਹੈਰਾਨ ਆ, ਜਦੋਂ ਇਹਨੂੰ ਦੁੱਧ ਜਮਾਉਣ ਨੂੰ ਕਹੀਦਾ, ਕਹਿੰਦੇ ਕਿ ਮੈਨੂੰ ਇਸ ਤਰ੍ਹਾਂ ਜਮਾਉਣਾ ਹੀ ਨਹੀਂ ਆਉਂਦਾ, ਮੇਰੀ ਮਾਂ ਨੇ ਮੈਨੂੰ ਸਿਖਾਇਆ ਹੀ ਇੱਦਾਂ ਕਿ ਬਿੱਲੀ ਨੂੰ ਪਹਿਲਾਂ ਟੋਕਰੇ ਥੱਲੇ ਦੇ ਕੇ ਆਓ ਤੇ ਫਿਰ ਮੈਂ ਦੁੱਧ ਜਿਹੜਾ ਦੁੱਧ ਹੈ ਉਹਨੂੰ ਮੈਂ ਜਮਾਵਾਂਗੀ। ਇਹਦਾ ਕਾਰਨ ਕੀ ਹੈ? ਉਹ ਫਿਰ ਪਿਤਾ ਕਹਿਣ ਲੱਗਿਆ, ਕਹਿੰਦਾ ਇਹਦਾ ਵੱਡਾ ਕਾਰਨ ਨਹੀਂ ਸੀ ਕੋਈ ਵੀ ਹੈ, ਇਹਦਾ ਕਾਰਨ ਇਹ ਸੀ, ਕਹਿੰਦਾ ਅਸੀਂ ਘਰ ਦੇ ਵਿੱਚ ਬਿੱਲੀ ਪਾਲੀ ਹੋਈ ਸੀ ਤੇ ਬਿੱਲੀ ਨੂੰ ਪਤਾ ਕਿ ਇੱਥੇ ਦੁੱਧ ਪਿਆ ਤੇ ਆ ਕੇ ਕਿਤੇ ਮੂੰਹ ਨਾ ਮਾਰਦੇ, ਬਿੱਲੀ ਨੂੰ ਪਤਾ ਨਾ ਲੱਗੇ, ਇਸ ਕਰਕੇ ਬਿੱਲੀ ਨੂੰ ਟੋਕਰੇ ਥੱਲੇ ਦੇ ਦਿਆ ਕਰਨਾ, ਦਹੀਂ ਜਮਾ ਲਿਆ ਕਰਨਾ। ਨਾ ਇਹਨੇ ਆਪਣੀ ਮਾਂ ਨੂੰ ਪੁੱਛਿਆ, ਨਾ ਇਹਦੀ ਮਾਂ ਨੇ ਇਹਨੂੰ ਦੱਸਿਆ, ਉਹ ਚੜ੍ਹਾਈ ਕਰਕੇ ਦੁਨੀਆ ਤੋਂ ਚਲੀ ਗਈ, ਇਹਨੂੰ ਵਿਆਹ ਕੇ ਆਪਾਂ ਸਹੁਰੇ ਪਰਿਵਾਰ 'ਚ ਤੋਰ ਦਿੱਤਾ। ਇਸ ਤਰ੍ਹਾਂ ਰੀਤਾਂ ਬਣਦੀਆਂ ਨੇ। ਇਹ ਕੰਮ ਕਿਉਂ ਹੈ? ਸਾਡੇ ਮਾਂ ਪਿਓ ਕਰਦੇ ਹੁੰਦੇ ਸਨ। ਮਾਂ ਪਿਓ ਨੂੰ ਪੁੱਛੀਏ ਕਿਉਂ ਹੈ? ਸਾਡੇ ਮਾਂ ਪਿਓ ਕਰਦੇ ਸਨ, ਪਤਾ ਕਿਸੇ ਨੂੰ ਕੁਝ ਵੀ ਨਹੀਂ। ਤਾਂ ਜਦੋਂ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਰਹਿ ਕੇ ਰੀਤਾਂ ਨੂੰ ਤੋੜਿਆ ਜਾਂਦਾ ਹੈ, ਇਹ ਵਹਿਮਾਂ ਨੂੰ ਕੱਢਿਆ ਜਾਂਦਾ ਹੈ, ਅਸੀਂ ਕਹਿੰਦੇ ਹਾਂ ਕੱਲ੍ਹ ਦੇ ਜੰਮੇ ਪ੍ਰਚਾਰਕ ਨੇ ਪਤਾ ਨਹੀਂ ਕਿੱਥੋਂ ਹੀ ਆਪਣੀਆਂ ਸਿਆਣਪਾਂ ਦੇਈ ਜਾ ਰਹੇ ਨੇ। ਇਹ ਸਾਡੀ ਸਿਆਣਪ ਨਹੀਂ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੀ ਸਿਆਣਪ ਹੈ। ਗੁਰਬਾਣੀ ਨੂੰ ਪੜ੍ਹੋਗੇ, ਬੜੇ ਮਾਲਕ ਪਾਤਸ਼ਾਹ ਨੇ ਐਸੀਆਂ ਕੁੰਡੀਆਂ ਮਨ ਦੀਆਂ ਕੱਢੀਆਂ ਹੋਈਆਂ ਨੇ।
ਇਸ ਕਰਕੇ ਗੁਰਬਾਣੀ ਨੂੰ ਆਪ ਪੜ੍ਹੋ, ਗੁਰਬਾਣੀ ਨੂੰ ਆਪ ਵਿਚਾਰੋ, ਗੁਰਬਾਣੀ ਨੂੰ ਆਪ ਸਮਝੋ। ਜਿੱਦਣ ਗੁਰਬਾਣੀ ਨੂੰ ਸਮਝਣ ਲੱਗ ਗਏ, ਜ਼ਿੰਦਗੀ ਜਿਉਣ ਦੇ ਤਰੀਕੇ ਨੂੰ ਜਿੱਦਣ ਜਿਉਣਾ ਆ ਗਿਆ, ਜ਼ਿੰਦਗੀ ਇੱਕ ਸਵਾਦ ਦੇਗੀ ਜਿਉਣ ਦਾ। ਮਾਲਕ ਮਿਹਰਮਤ ਕਰਨ, ਕਿਰਪਾ ਕਰਨ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ, ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।